ਦੇਖੋ ਮੇਰੇ ਵਰਗੇ ਇੱਕ ਨਮਾਣੇ ਜਿਹਨੂੰ ਸ਼੍ਰੋਮਣੀ ਅਕਾਲੀ ਦਲ ਨੇ ਲੋਕ ਸਭਾ ਚੋਣਾਂ ਵਿੱਚ ਲੋਕ ਸਭਾ ਹਲਕਾ ਖਡੂਰ ਸਾਬ ਤੋਂ ਉਮੀਦਵਾਰ ਬਣਾਇਆ ਹੈ ਮੈਦਾਨੇ ਜੰਗ ਭਖਿਆ ਹੋਇਆ ਹੈ ਪਰ ਸਾਡੇ ਦੇਸ਼ ਦੇ ਸੰਵਿਧਾਨ ਦੇ ਮੁਤਾਬਕ ਜੇ ਕਿਸੇ ਨੇ ਵੀ ਇਲੈਕਸ਼ਨ ਲੜਨੀ ਹੈ ਤੈਨੂੰ ਆਪਣੇ ਨਾਮਜ਼ਦਗੀ ਪੇਪਰ ਜਿਹੜੇ ਆ ਉਹ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਦੇ ਮੁਤਾਬਕ ਨਿਯਮਾਂ ਦੇ ਮੁਤਾਬਕ ਰਿਟਰਨਿੰਗ ਅਫਸਰ ਕੋਲ ਜਮ੍ਹਾਂ ਕਰਾਉਣੇ ਪੈਂਦੇ ਅੱਜ ਮੈਂ ਆਪਣੇ ਜਿਹੜੇ ਨਾਮਜ਼ਦਗੀ ਪੇਪਰ ਨੇ ਉਹ ਜਿਹੜੇ ਹੈ ਡਿਪਟੀ ਕਮਿਸ਼ਨਰ ਤਰਨਤਾਰਨ ਔਰ ਰਿਟਰਨਿੰਗ ਅਫੀਸਰ ਲੋਕ ਸਭਾ ਹਲਕਾ ਖਡੂਰ ਸਾਹੂ ਕੋਲੇ ਜਮਾ ਕਰਵਾ ਦਿੱਤੇ ਨੇ ਸਤਗੁਰਾਂ ਦਾ ਓਟ ਆਸਰਾ ਲੈ ਕੇ ਤੇ ਸੰਗਤ ਦਾ ਆਸ਼ੀਰਵਾਦ ਲੈ ਕੇ ਤੇ ਆਪਣੇ ਆਪ ਤੇ ਭਰੋਸਾ ਆ ਕਿਉਂਕਿ ਮੈਂ ਤੇ ਇੱਕੋ ਗੱਲ ਕਹਿਣਾ ਆ ਕਿ ਭਾਈ ਜੇ ਮੇਰੇ 'ਚ ਤੁਸੀਂ ਸਮਰੱਥਾ ਦੇਖਦੇ ਜੇ ਜੇ ਮੇਰੇ 'ਚ ਤੁਸੀਂ ਕਾਬਲੀਅਤ ਦੇਖਦੇ ਜੇ ਜੇ ਤੁਸੀਂ ਮੇਰੇ ਬਾਰੇ ਇਹ ਮਹਿਸੂਸ ਕਰਦੇ ਜੇ ਕਿ ਅੱਜ ਮੇਰੇ ਵਰਗੇ ਦੀ ਆਵਾਜ਼ ਜਿਹੜੀ ਹੈ ਉਹ ਪੰਥ ਤੇ ਪੰਜਾਬ ਦੇ ਹੱਕਾਂ ਤੇ ਹਿੱਤਾਂ ਦੀ ਆਵਾਜ਼ ਬੁਲੰਦ ਕਰਨ ਲਈ ਪਾਰਲੀਮੈਂਟ ਵਿੱਚ ਗੂੰਜਣੀ ਚਾਹੀਦੀ ਹੈ ਕਿਉਂਕਿ ਬਹੁਤ ਜ਼ਰੂਰੀ ਹੋ ਗਿਆ ਕਿ ਜਿਸ ਤਰ੍ਹਾਂ ਦੀਆਂ ਕੇਂਦਰ ਦੀਆਂ ਸਰਕਾਰਾਂ ਚ ਪਹਿਲਾਂ ਸੀ ਚਾਹੇ ਹੁਣ ਰਹੀ ਹੈ ਕਿ ਇਹਨਾਂ ਨੇ ਹਮੇਸ਼ਾ ਹੀ ਪੰਥ ਤੇ ਪੰਜਾਬ ਦੇ ਨਾਲ ਹਰ ਪੱਖੋਂ ਧੱਕਾ ਕੀਤਾ ਹੈ ਤੇ ਧੱਕੇ ਨੂੰ ਰੋਕਣ ਵਾਸਤੇ ਉੱਥੇ ਮਜ਼ਬੂਤੀ ਨਾਲ ਆਵਾਜ਼ ਬੁਲੰਦ ਕਰਨ ਦੀ ਲੋੜ ਹੈ ਮਜ਼ਬੂਤੀ ਦੇ ਨਾਲ ਆਪਣਾ ਪੱਖ ਰੱਖਣ ਦੀ ਲੋੜ ਹੈ ਔਰ ਉਹਨਾਂ ਦੀ ਜਵਾਬ ਦੇ ਬਰਾਉਂਦੀ ਲੋੜ ਹੈ ਔਰ ਜਿਹੜੀ ਪੰਜਾਬ ਦੇ ਨਾਲ ਬੇਇਨਸਾਫੀ ਹੋਈ ਹੈ ਉਹਦਾ ਇਨਸਾਫ ਦਿਵਾਉਣ ਦੀ ਲੋੜ ਹੈ ਬਡਾਲਾ ਅਮਿਤਪਾਲ ਵੱਲੋਂ ਵੀ ਜਿਹੜਨੇ ਕਾਗਜ ਆਪਣੇ ਦਾਖਲ ਕਰਵਾਏਗੇ ਨੇ ਔਰ ਇਸ ਦੇ ਨਾਲ ਕੋਲ ਬੀਰ ਸਿੰਘ ਜੀ ਦੇ ਦੀ ਗੱਲ ਕਰ ਲਈਏ ਤਾਂ ਉਹਨਾਂ ਵੱਲੋਂ ਵੀ ਕਾਗਜ ਦਾਖਲ ਕਰਾਏ ਗਏ ਨੇ ਔਰ ਜਿਸ ਦਾ ਜਿਹੜਾ ਦਾਵਾ ਕਰਦੇ ਨੇ ਕੀ ਕਹਿਣਾ ਚਾਹੁੰਦੇ ਨੇ ਚਲੋ ਕਾਗਜ ਦਾਖਲ ਕਰਾਉਣਾ ਵੀ ਹਰਕਤ ਦਾ ਅਧਿਕਾਰ ਹੈ ਚੌਂ ਲੜਨਾ ਵੀ ਹਰਕਤ ਦਾ ਅਧਿਕਾਰ ਹੈ ਦਾਵਾ ਕਰਨਾ ਵੀ ਹਰਕਤ ਦਾ ਅਧਿਕਾਰ ਹੈ ਮੈਂ ਤਾਂ ਸੰਗਤ ਦੇ ਉੱਤੇ ਛੱਡਦਾ ਹਾਂ ਮੇਰਾ ਤਾਂ ਇੱਕੋ ਇੱਕ ਹੈ ਕਿ ਮੈਂ ਲੰਬੇ ਸਮੇਂ ਤੋਂ ਰਾਜਨੀਤੀ ਵਿੱਚ ਐ ਤੇ ਮੇਰਾ ਖਿਆਲ ਹੈ ਕਿ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਲੋਕਾਂ ਨੇ ਮੇਰੀ ਕਾਰਗੁਜ਼ਾਰੀ ਦੇਖੀ ਖਾਸ ਕਰਕੇ ਚਲੋ ਖੇਮ ਕਰਨ ਜਦੋਂ ਆਪਾਂ ਕਹਿੰਦੇ ਜਿਲ੍ਹਾ ਤਰਨਤਾਰਨ ਇਹ ਤੇ ਮੈਨੂੰ ਨੇੜਿਓਂ ਦੇਖਿਆ ਆ ਪਰ ਭਾਵੇਂ ਇਹਦੇ ਚ ਜੀਰਾ ਵੀ ਪੈਂਦਾ ਹੈ ਸੁਲਤਾਨਪੁਰ ਲੋਧੀ ਵੀ ਪੈਂਦਾ ਹੈ ਕਪੂਰਥਲਾ ਵੀ ਪੈਂਦਾ ਹੈ ਇਹ ਤਰੰਤਾਂ ਤੋਂ ਬਾਅਦ ਜਿਹੜਾ ਬਾਬਾ ਬਕਾਲਾ ਤੇ ਜੰਡੇਆਲਾ ਵੀ ਪੈਂਦਾ ਹੈ ਪਰ ਮੈਂ ਜਿੱਥੇ ਵੀ ਜਾਣਾ ਉਹ ਇਹੀ ਗੱਲ ਕਰਦੇ ਕਿ ਬਲਟੋਆ ਸਾਹਿਬ ਤੁਸੀਂ ਸਾਡੇ ਲਈ ਬਗਾਨੇ ਨਹੀਂ ਤੁਸੀਂ ਭਾਵੇਂ ਸਾਨੂੰ ਨਹੀਂ ਪਛਾਣਦੇ ਪਰ ਅਸੀਂ ਤੁਹਾਨੂੰ ਤੇ ਤੁਹਾਡੇ ਕੰਮ ਨੂੰ ਬੜੇ ਲੰਬੇ ਸਮੇਂ ਤੋਂ ਜਾਣਦੇ ਆ ਕਪੜਾ ਤਾਂ ਮਿਲਦੀ ਹੈ ਉਤਸ਼ਾਹ ਮਿਲਦਾ ਹੈ ਜੋਸ਼ ਮਿਲਦਾ ਹੈ ਤੇ ਇਸ ਕਰਕੇ ਜਿਹੜਾ ਆ ਕੋਈ ਦਾਵਾ ਕੀ ਕਰੀ ਜਾਂਦਾ ਆ ਮੇਰਾ ਦਾਵਾ ਇੱਕੋ ਹੀ ਹੈ ਕਿ ਮੈਂ ਕੇਂਦਰ ਦੀਆਂ ਚੂਲਾ ਹਲਾ ਕੇ ਰੱਖਦਾ ਤੇ ਮੇਰੀ ਟੱਕਰ ਕਿਸੇ ਨਾਲ ਨਹੀਂ ਮੇਰੀ ਕੇਂਦਰ ਸਰਕਾਰ ਦੇ ਨਾਲ ਟੱਕਰ ਹੈ ਇਹ ਹੀ ਮੇਰੇ ਸ਼ਬਦ ਹੈ